16 ਸਾਲ ਦਾ ਮੁੰਡਾ 15 ਦਿਨ ਤੋਂ ਨਹੀਂ ਆਇਆ ਘਰ ਵਾਪਸ ਮੰਦਾ ਰੋ ਰੋ ਕੇ ਬੁਰਾ ਹਾਲ ਬਟਾਲਾ ਦੇ ਸਗਰਪੁਰੇ ਦਾ ਰਹਿਣ ਵਾਲਾ ਰਾਜਾ ਨਾਮ ਦਾ ਨੌਜਵਾਨ ਜਿਸ ਦੀ ਉਮਰ ਕਰੀਬ 16 ਸਾਲ ਹੈ ਪਿਛਲੇ 15 ਦਿਨਾਂ ਤੋਂ ਜਲੰਧਰ ਗਿਆ ਵਾਪਸ ਨਹੀਂ ਆਇਆ ਗੁੰਮਸ਼ੁਦਾ ਨੌਜਵਾਨ ਦੀ ਮਾਂ ਨੇ ਦੱਸਿਆ ਕਿ ਉਸ ਦਾ ਬੇਟਾ ਹਰ ਹਫਤੇ ਜਲੰਧਰ ਚਰਚ ਜਾਂਦਾ ਸੀ ਤੇ ਵਾਪਸ ਆ ਜਾਂਦਾ ਸੀ ਪਰ ਕਰੀਬ ਪਿਛਲੇ 15 ਦਿਨ ਤੋਂ ਵਾਪਸ ਨਹੀਂ ਆਇਆ ਮੇਰਾ ਬੇਟਾ ਦਿਮਾਗੀ ਤੌਰ ਤੇ ਵੀ ਬਿਮਾਰ ਹੈ ਇਤਲਾਹ ਦੇਣ ਵਾਲੇ ਨੂੰ ਇਨਾਮ ਵੀ ਦੇਵਾਂਗੇ ਗੁਰਦਾਸਪੁਰ ਤੋਂ ਲੰਪਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਜੀ ਕੀ ਨਾਮ ਜੀ ਮਜੀਤ ਕੀ ਗੱਲ ਹੋਈ ਜੀ ਬੱਚਾ ਟਾਟੇ ਚਰਚੇ ਚ ਗਿਆ ਹੈ ਅੱਗੇ ਸੰਡੇ ਦੀ ਸੰਡੇ ਜਾਂਦਾ ਸੀ ਮੁੜ ਕੇ ਵਾਪਸ ਨਹੀਂ ਆਇਆ ਬੱਸ ਸਟੈਂਡ ਹੀ ਗੋ ਗੁੰਮ ਹੋ ਗਿਆ ਬੱਸ ਸਟੈਂਡ ਕਿਹੜੇ ਚਰਚੇ ਦੀ ਸੀ ਉਹ ਨੂਲੇ ਦੀ ਕਿੱਥੇ ਖਾਂਬੜੇ ਉਹ ਕਿੱਥੇ ਜੀ ਗਿਲੰਦਰ ਚ ਜੀ ਹਾਂ ਜੀ ਹਾਂ ਜੀ ਤੋਂ ਉਤੋਂ ਬੱਸ ਸਟੈਂਡ ਤੋਂ ਹੀ ਗੁੰਮ ਹੋ ਗਿਆ ਤੇ ਹਰ ਸੰਡੇ ਦੀ ਛੰਡੇ ਜਾਂਦਾ ਸੀ ਪਰ ਕਿਉਂ ਬੌਸ ਨਹੀਂ ਆਇਆ ਤੇ ਉੱਥੇ ਬੱਸ ਸਟੈਂਡ ਤੋਂ ਗੁੰਮ ਹੋ ਗਿਆ ਮੁਰਕੇ ਉਹ ਆਇਆ ਹੀ ਨਹੀਂ ਘਰ ਛੰਡੇ ਦੇ ਛੰਡੇ ਜਾਂਦਾ ਹੀ ਬੱਸ ਸਟੈਂਡ ਤੇ ਤੁਸੀਂ ਕਿਸ ਨੂੰ ਉਤਲਾਹ ਕੀਤੀ ਜਾਂ ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਹਾਂ ਜੀ ਗਏ ਹਾਂ ਲੱਭਣ ਗਏ ਹੀ ਤੇ ਉੱਥੇ ਲੱਭਾ ਨਹੀਂ ਹੈਗਾ ਛਟਿਆਰ ਵੀ ਉੱਥੇ ਲਾ ਕੇ ਆਏ ਹੀ ਕੀ ਨਾਮ ਸੀ ਆ ਰਾਜਾ ਕਿੰਨੀ ਉਮਰ ਸੀ 14 ਦੀ 14 14 ਸਾਲ ਦਾ ਹੈਗਾ ਤੇ ਪਹਿਲਾਂ ਤੁਸੀਂ ਦੱਸ ਸੀ ਉਹਨੂੰ ਨਾ ਪਹਿਲਾਂ ਨਹੀਂ ਦਿਮਾਗ ਤੋਦਾ ਤੇ ਥੋੜਾ ਜਿਹਾ ਕਰਕੇ ਸੀ ਕੀ ਗੋਹਰ ਲੋਨਦੇ ਸੀ ਹਾਂਜੀ ਕੀ ਗੋਹਰ ਲੋਨਦੇ ਲੋਕਾਂ ਅੱਗੇ ਅਈ ਤੱਕ ਕੇ ਕੀ ਚਰਚਾ ਵਾਲਿਆਂ ਨੇ ਕਦੇ ਕੇ ਨਹੀਂ ਇਹ ਚੰਦਾ ਉੰਦਾਰਿਆ ਜੇਕਰ ਕੋਈ ਨਹੀਂ ਚਰਚੇ ਚ ਇਹ ਛੱਡੇ ਦੀ ਛੱਡੇ ਜਾਂਦਾ ਰਹਾ ਤੇ ਮੁਰਕੇ ਵਾਪਸ ਆਇਆ ਨਹੀਂ ਹੈਗਾ ਮੈਂ ਬੇਨਤੀ ਕਰਨੀ ਆ ਅਪੀਲ ਕਰਨੀ ਆ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾਮ ਦੇਣ ਚਾਰ ਜੀ ਨਾਮ ਉਹ ਆਪਣਾ ਤਾਈ ਰਿੰਕੂ ਕੀ ਗੱਲ ਹੈ ਭਾਈ ਮੇਰਾ ਭਰਾ ਛੋਟਾ ਰਾਜਾ ਪਹਿਲਾਂ ਚਰਚੀ ਜਾਂਦਾ ਹੈ ਭਾਜੀ ਉਟਾਲਿਓ ਖਾਂਬੜੇ ਚਰਚੇ ਕਦੀ ਆ ਜਾਂਦਾ ਸੀ ਤੇ ਕਦੀ ਟੁੱਟ ਜਾਂਦਾ ਸੀ ਤੇ ਥੋੜਾ ਦੇਣੀ ਹੋਇਆ 10-5 ਦਿਨ ਹੋਇਆ ਉਹ ਐਸ ਵਾਰ ਭਈ ਜਨੰਦਰ ਚਰਚੇ ਦੇ ਵਿੱਚ ਵਾਪਸ ਨਹੀਂ ਆਇਆ ਉਟਾਲੇ ਕਿੰਨੀ ਮੋਰੀ ਨਾਲ ਦੀ ਹਨ 16-16 ਸਾਲ ਤੇ ਮੈਂ ਭਈ ਬਹੁਤ ਦੁਖੀ ਹਾਂ ਮੈਂ ਬਹੁਤ ਕੱਲ ਪਰਸੋਂ ਦਾ ਰੋਂਦੇ ਹਾਂ ਪਰ ਸ਼ਾਉਂਦੇ ਹਾਂ ਮੇਰੀ ਮਾਤਾ ਬਹੁਤ ਦੁਖੀ ਹੈ ਉਹ ਵੀ ਰੋ ਰੋ ਕੇ ਕੰਬਲੀ ਹੁੰਦੀ ਹੈ ਜਿੰਨੂੰ ਵੀ ਕਿਨੂੰ ਲੱਭਦਾ ਮੈਂ ਨਾਮ ਦੇਣ ਨੂੰ ਭਈ ਤਿਆਰ ਹਾਂ ਜਿਹੜਾ ਤੁਹਾਡਾ ਬ੍ਰਦਰ ਸੀਗਾ ਹਾਂਜੀ ਉਹ ਪਹਿਲਾਂ ਵੀ ਗਿਆ ਜਾਂਦੇ ਨੇ ਉਹਨਾਂ ਦੀ ਕੀ ਦਿਮਾਗੀ ਸੁਣਤ ਨਹੀਂ ਸੀ ਹਾਂਜੀ ਹਾਂਜੀ ਦਿਮਾਗੀ ਥੋੜਾ ਜਿਹਾ ਭਾਈ ਸਿੱਧਾ ਸੀ ਪਹਿਲਾਂ ਵੀ ਜਾਂਦੇ ਰਹੀ ਤੇ ਉਹਨਾਂ ਨੂੰ ਬਾਹਰ ਪਾਉਣੇ ਲੱਗਾ ਗਾ ਚਰੰਦਰ ਬਾਟ ਹੰਡ ਦੇ ਵਿੱਚ ਮਲਕ ਗੁੰਮ ਹੋ ਗਿਆ ਹੈ ਭਾਈ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਪੇਲ ਭਾਈ ਹੱਥ ਜੋੜ ਕੇ ਬੇਨਤੀ ਕਰਨਾ ਵਾ ਜਿੰਨੂੰ ਵੀ ਲੱਭਦਾ ਵਾ ਉਹ ਮੈਨੂੰ ਨੰਬਰ ਤੇ ਫੋਨ ਕਰਨ ਤੇ ਮੈਂ ਹੱਥ ਜੋੜ ਕੇ ਬੇਨਤੀ ਕਰ ਮੈਂ ਉਹਨਾਂ ਦਾ ਨਾਮ ਦੇ ਨੂੰ ਤਿਆਰ ਆ ਫੋਟੋ ਸਾਹਮਣੇ ਵੀ ਕਰ ਲਈਏ ਪਿਛਲੋਂ ਕਿਹਾ ਗੱਲ ਤੇ ਬੜਾਈ ਰੋਈਆਂ ਨੇ ਝਾਲ ਪਰ